ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜੀ ਅਪਡੇਟ ਲੈ ਕੇ ਆਏ ਹਾਂ, ਪੰਜਾਬ ਸਰਕਾਰ ਵੱਲੋਂ ਪੈਨਸ਼ਨ ਸੰਬੰਧੀ ਜਿਹੜੀ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਹੈ। ਪੈਨਸ਼ਨ ਲੈਣ ਵਾਲਿਆਂ ਨੂੰ ਇੱਕ ਝਟਕਾ ਜਿਹੜਾ ਹੈ ਉਹ ਗੌਰਮੈਂਟ ਵੱਲੋਂ ਲੱਗਣ ਜਾ ਰਿਹਾ ਹੈ। ਕੀ ਇਹ ਪੂਰੀ ਅਪਡੇਟ? ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਅੱਜ ਦੀ ਅਪਡੇਟ ਬਾਰੇ ਗੱਲ ਕਰਾਂਗੇ। ਅਪਡੇਟ ਇਹ ਆਈ ਹੈ ਕਿ ਗੌਰਮੈਂਟ ਵੱਲੋਂ ਨਿਰੰਤਰ ਜਿਹੜੀ ਹੈ ਉਹ ਵੈਰੀਫਿਕੇਸ਼ਨਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਪੈਨਸ਼ਨਰ ਪੈਨਸ਼ਨ ਲੈ ਰਹੇ ਨੇ ਉਹਨਾਂ ਨੂੰ ਲਾਭ ਹੈ ਜਿਹੜਾ ਉਹ ਸਹੀ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ, ਜਾਂ ਫਿਰ ਕੋਈ ਜਾਲੀ ਕਾਗਜ਼ ਬਣਾ ਕੇ ਪੈਨਸ਼ਨ ਤਾਂ ਨਹੀਂ ਲੈ ਰਿਹਾ, ਜਾਂ ਫਿਰ ਕਿਸੇ ਦੀ ਪੈਨਸ਼ਨ ਕੋਈ ਹੋਰ ਤਾਂ ਨਹੀਂ ਲੈ ਰਿਹਾ। ਇਹ ਸਾਰੀਆਂ ਵੈਰੀਫਿਕੇਸ਼ਨਾਂ ਚੱਲ ਰਹੀਆਂ ਨੇ ਗੌਰਮੈਂਟ ਵੱਲੋਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਤੀਜੇ ਵੀ ਆਉਣੇ ਸ਼ੁਰੂ ਹੋ ਜਾਣਗੇ। ਅੱਜ ਦੀ ਅਪਡੇਟ ਇਹੀ ਹੈ ਕਿ ਸਾਡੀ ਕਿ ਤੁਸੀਂ ਜੇਕਰ ਪੈਨਸ਼ਨ ਲੈ ਰਹੇ ਹੋ ਤੇ ਤੁਹਾਡੀ ਪੈਨਸ਼ਨ ਜਿਹੜੀ ਹੈ ਖਾਤੇ ਦੇ ਵਿੱਚ, ਤੁਸੀਂ ਕਹਿੰਦੇ ਹੋ ਕਿ ਅਸੀਂ ਦੋ ਤਿੰਨ ਮਹੀਨੇ ਬਾਅਦ ਜਿਹੜੀ ਪੈਨਸ਼ਨ ਹੈ ਉਹ ਇਕੱਠੀ ਕਢਵਾ ਲੈਂਦੇ ਹਾਂ, ਤੁਸੀਂ ਜੇ ਨਾਲ ਦੀ ਨਾਲ ਨਹੀਂ ਕਢਵਾ ਰਹੇ ਮਹੀਨੇ ਦੀ ਮਹੀਨੇ ਪੈਨਸ਼ਨ, ਤਾਂ ਤੁਹਾਡੀ ਜਿਹੜੀ ਪੈਨਸ਼ਨ ਹੈ ਉਹ ਗੌਰਮੈਂਟ ਦੇ ਖਾਤੇ ਦੇ ਵਿੱਚ ਵਾਪਸ ਜਿਹੜੀ ਹੈ ਉਹ ਜਾ ਸਕਦੀ ਹੈ। ਅਜਿਹਾ ਕਿਉਂ ਹੋਵੇਗਾ? ਕਿਉਂਕਿ ਬਹੁਤ ਸਾਰੇ ਪੈਨਸ਼ਨਰ ਜਿਹੜੇ ਨੇ ਪੰਜਾਬ ਗੌਰਮੈਂਟ ਦੇ ਵੱਲੋਂ ਜਿਹੜੀ ਪੈਨਸ਼ਨ, ਬੁਢਾਪਾ ਪੈਨਸ਼ਨ ਲਗਾਈ ਗਈ ਹੈ ਜਾਂ ਵਿਧਵਾ ਪੈਨਸ਼ਨ ਲਗਾਈ ਜਾ ਰਹੀ ਹੈ, ਉਹ ਲਗਵਾ ਕੇ ਇੱਥੋਂ ਤੇ ਬਾਅਦ ਦੇ ਵਿੱਚ ਫੋਰਨ ਕੰਟਰੀਆਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ ਤੇ ਇੱਥੇ ਜਿਹੜੇ ਨੇ ਉਹਨਾਂ ਦੇ ਜੋ ਫੈਮਿਲੀ ਮੈਂਬਰ ਰਹਿੰਦੇ ਨੇ ਉਹਨਾਂ ਨੂੰ ਇਹ ਆਪਣਾ ਏ ਟੀ ਐਮ ਕਾਰਡ ਦੇ ਕੇ ਜਾਂਦੇ ਨੇ ਕਿ ਸਾਡੀ ਜਦੋਂ ਵੀ ਪੈਨਸ਼ਨ ਆਏਗੀ ਤੁਸੀਂ ਕਢਵਾ ਲਿਓ। ਇਹਦੀਆਂ ਜਿਹੜੀਆਂ ਵੈਰੀਫਿਕੇਸ਼ਨਾਂ ਨੇ ਉਹ ਵੀ ਚੱਲ ਰਹੀਆਂ ਨੇ ਕਿ ਕੌਣ ਇੱਦਾਂ ਜਿਹੜਾ ਉਹ ਕਰ ਰਿਹਾ। ਜਿਹੜੇ ਵੀ ਪੈਨਸ਼ਨ ਇੱਦਾਂ ਦੀ ਕਾਰਵਾਈ ਕਰ ਰਹੇ ਨੇ, ਜਿਨ੍ਹਾਂ ਕੋਲ ਬਾਇਓਮੈਟ੍ਰਿਕ ਰਾਹੀਂ ਜਾਂ ਫਿਰ ਬੈਂਕ ਰਾਹੀਂ ਪੈਨਸ਼ਨ ਤੁਸੀਂ ਨਹੀਂ ਕਢਵਾ ਰਹੇ, ਤਾਂ ਤੁਹਾਡੀ ਪੈਨਸ਼ਨ ਜਿਹੜੀ ਹੈ ਉਹ ਗੌਰਮੈਂਟ ਬੰਦ ਕਰ ਸਕਦੀ ਹੈ। ਸੋ ਇੱਕ ਹੋਰ ਜਿਹੜੀ ਵੈਰੀਫਿਕੇਸ਼ਨ ਹੈ ਉਹ ਵੀ ਚੱਲ ਰਹੀ ਹੈ, ਜਿਵੇਂ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਪੈਨਸ਼ਨਰ ਦੀ ਡੈਥ ਹੋ ਜਾਂਦੀ ਹੈ ਤੇ ਜਿਹੜੇ ਉਹਦੇ ਫੈਮਿਲੀ ਮੈਂਬਰ ਨੇ ਉਹ ਪੈਨਸ਼ਨਰ ਬੰਦ ਕਰਵਾਉਣ ਦੀ ਬਜਾਏ ਉਹਦੀ ਡੈਥ ਕੇਸ ਦੇ ਵਿੱਚ ਹੀ ਪੈਨਸ਼ਨ ਜਿਹੜੀ ਹੈ ਉਹਦਾ ਲਾਭ ਜਿਹੜਾ ਹੈ ਉਹ ਫੈਮਿਲੀ ਮੈਂਬਰ ਖੁਦ ਲੈ ਰਹੇ ਨੇ। ਜੇਕਰ ਅਜਿਹਾ ਕਰਦਾ ਵੀ ਕੋਈ ਪਾਇਆ ਗਿਆ ਤੇ ਉਹਦੇ ਤੇ ਵੀ ਕਾਰਵਾਈ ਤਾਂ ਹੋਵੇਗੀ ਹੀ, ਨਾਲ ਹੀ ਜਿਹੜਾ ਬਕਾਇਆ ਬਣੇਗਾ ਉਹ ਵੀ ਗੌਰਮੈਂਟ ਵੱਲੋਂ ਵਾਪਸ ਲਿਆ ਜਾਵੇਗਾ।
ਉਹ ਆਪਣੀ ਪੈਨਸ਼ਨ ਜਿਹੜੀ ਹੈ ਬਾਇਓਮੈਟ੍ਰਿਕ, ਭਾਵ ਕਿ ਅੰਗੂਠੇ ਦੇ ਨਿਸ਼ਾਨ ਲਗਾ ਕੇ ਪੈਨਸ਼ਨ ਕਢਵਾਉਣ, ਜਿਨ੍ਹਾਂ ਨੂੰ ਵੀ ਇਹ ਪੈਨਸ਼ਨ ਮਿਲਦੀ ਹੈ, ਜਾਂ ਫਿਰ ਬੈਂਕ ਦੇ ਵਿੱਚ ਜਾ ਕੇ ਆਪਣੀ ਪੈਨਸ਼ਨ ਕਢਵਾਉਣ। ਏ ਟੀ ਐਮ ਨਾਲ ਜੇਕਰ ਤੁਸੀਂ ਪੈਨਸ਼ਨ ਕਢਵਾਉਂਦੇ ਹੋ ਤਾਂ ਬਹੁਤ ਸਾਰੇ ਕੇਸਾਂ ਦੇ ਵਿੱਚ ਏ ਟੀ ਐਮ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਹੋ ਸਕਦਾ ਤੁਹਾਡਾ ਵੀ ਕੱਲ੍ਹ ਨੂੰ ਬੰਦ ਕਰ ਦਿੱਤਾ ਜਾਵੇ, ਏ ਟੀ ਐਮ ਬਲੌਕ ਕਰ ਦਿੱਤਾ ਜਾਵੇ, ਕਿਉਂਕਿ ਜੇਕਰ ਤੁਸੀਂ ਵੀ ਏ ਟੀ ਐਮ ਰਾਹੀਂ ਪੈਨਸ਼ਨ ਕਟਵਾ ਰਹੇ ਹੋ ਤਾਂ ਇਹ ਗੌਰਮੈਂਟ ਵੱਲੋਂ ਜਿਹੜੀ ਵੱਡੀ ਅਪਡੇਟ ਹੈ ਉਹ ਪਾਈ ਹੈ ਕਿ ਤੁਸੀਂ ਪੈਨਸ਼ਨ ਜਿਹੜੀ ਲੈਣੀ ਹੈ ਤਾਂ ਆਪਣੇ ਫਿੰਗਰਪ੍ਰਿੰਟ ਦੇ ਨਾਲ ਜਾਂ ਫਿਰ ਬੈਂਕ ਤੇ ਜਾ ਕੇ ਤੁਸੀਂ ਮਹੀਨਾਵਾਰ ਪੈਨਸ਼ਨ ਜਿਹੜੀ ਹੈ ਆਪਣੀ ਲੈਣੀ ਹੈ। ਇੱਕ ਦੋ ਮਹੀਨੇ ਦੀ ਇਕੱਠੀ ਕਰਕੇ ਤੁਸੀਂ ਪੈਨਸ਼ਨ ਨਹੀਂ ਕਢਵਾ ਸਕਦੇ। ਜੇਕਰ ਤੁਸੀਂ ਸੋਚ ਰਹੇ ਹੋ ਕਿ ਦੋ ਤਿੰਨ ਮਹੀਨੇ ਅਸੀਂ ਇਕੱਠੀ ਕਰ ਲਈਏ, ਇਕੱਠਾ ਪੈਸਾ ਕਢਵਾ ਲਵਾਂਗੇ, ਤਾਂ ਇੱਦਾਂ ਨਹੀਂ ਹੋਵੇਗਾ। ਉਹ ਪੈਨਸ਼ਨ ਜਿਹੜੀ ਹੈ ਗੌਰਮੈਂਟ ਦੇ ਖਾਤੇ ਦੇ ਵਿੱਚ ਵਾਪਸ ਜਾਵੇਗੀ। ਇਹ ਅਪਡੇਟ ਅੱਜ ਜਿਹੜੀ ਹੈ ਗੌਰਮੈਂਟ ਵੱਲੋਂ ਨਵੀਂ ਆਈ ਹੈ। ਸੋ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਵੀ ਇੱਦਾਂ ਦਾ ਕੇਸ ਪਾਇਆ ਗਿਆ ਕਿ ਤੁਸੀਂ ਪੈਨਸ਼ਨ ਲਗਵਾ ਕੇ ਤੇ ਫੋਰਨ ਕੰਟਰੀ ਦੇ ਵਿੱਚ ਚਲੇ ਜਾਂਦੇ ਹੋ, ਵਿਦੇਸ਼ਾਂ ਦੇ ਵਿੱਚ ਐਨ ਆਰ ਆਈ ਬਣ ਜਾਂਦੇ ਹੋ ਤੇ ਤੁਹਾਡੀ ਪੈਨਸ਼ਨ ਜਿਹੜੀ ਹੈ ਨਿਰੰਤਰ ਇੱਥੇ ਚੱਲਦੀ ਰਹਿੰਦੀ ਹੈ, ਫਿਰ ਤੁਹਾਡਾ ਜਿਹੜਾ ਬਣਦਾ ਬਕਾਇਆ ਉਹ ਗੌਰਮੈਂਟ ਵਾਪਸ ਜ਼ਰੂਰ ਕਰਵਾ ਸਕਦੀ ਹੈ। ਜਦੋਂ ਗੌਰਮੈਂਟ ਨੇ ਵੈਰੀਫਿਕੇਸ਼ਨ ਕਰ ਲਈ, ਤੁਸੀਂ ਜਿਹੜੇ ਪੈਨਸ਼ਨ ਉਹ ਜਾਅਲੀ ਲੈ ਰਹੇ ਹੋ, ਉਹ ਵਿਅਕਤੀ ਜਿਹੜਾ ਪੈਨਸ਼ਨ ਦਾ ਹੱਕਦਾਰ ਹੈ ਉਹ ਇੱਥੇ ਪੰਜਾਬ ਦੇ ਵਿੱਚ ਨਹੀਂ ਰਹਿ ਰਿਹਾ। ਜੇਕਰ ਉਹ ਅਜਿਹਾ ਕਰਦੇ ਪਾਏ ਗਏ ਤਾਂ ਉਹਨਾਂ ਤੋਂ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਤਾਂ ਹੋਵੇਗੀ ਹੀ, ਨਾਲ ਹੀ ਜਿਹੜਾ ਬਣਦਾ ਬਕਾਇਆ ਉਹ ਵੀ ਵਾਪਸ ਲਿਆ ਜਾਵੇਗਾ। ਸੋ ਇਸੇ ਕਰਕੇ ਜਿਹੜੇ ਏ ਟੀ ਐਮ ਨੇ ਪੈਨਸ਼ਨਰਾਂ ਦੇ, ਉਹਨਾਂ ਨੂੰ ਬਲੌਕ ਕਰ ਦਿੱਤਾ ਗਿਆ ਹੈ, ਕਿਉਂਕਿ ਜੇਕਰ ਬੰਦਾ ਮੌਜੂਦ ਹੋਏਗਾ ਤਾਂ ਹੀ ਜਿਹੜਾ ਬਾਇਓਮੈਟ੍ਰਿਕ ਫਿੰਗਰਪ੍ਰਿੰਟ ਜਾਂ ਬੈਂਕ ਰਾਹੀਂ ਜਿਹੜਾ ਉਹ ਆਪਣੀ ਪੈਨਸ਼ਨ ਦੇ ਪੈਸੇ ਕਢਵਾਏਗਾ ਆਪਣੀ ਪੈਨਸ਼ਨ ਦੇ, ਕਿਉਂਕਿ ਬੈਂਕ ਵੀ ਜਿਹੜੇ ਨੇ ਗੌਰਮੈਂਟ ਨੂੰ ਅਪਡੇਟ ਦੇ ਰਹੇ ਨੇ ਕਿ ਕੌਣ ਜਿਹੜਾ ਬੈਂਕ ਦੇ ਵਿੱਚ ਆ ਕੇ ਆਪਣੀ ਪੈਨਸ਼ਨ ਕਢਵਾ ਰਿਹਾ ਅਤੇ ਕੌਣ ਜਿਹੜਾ ਏ ਟੀ ਐਮ ਨਾਲ ਪੈਸੇ ਆਪਣੇ ਪੈਨਸ਼ਨ ਦੇ ਕੱਢ ਰਿਹਾ ਹੈ। ਗੌਰਮੈਂਟ ਕੋਲ ਪਲ ਪਲ ਦਾ ਡਾਟਾ ਤੁਹਾਡਾ ਹਰ ਇੱਕ ਪਹੁੰਚ ਰਿਹਾ ਹੈ ਅਤੇ ਗੌਰਮੈਂਟ ਨੇ ਵੈਰੀਫਿਕੇਸ਼ਨਾਂ ਵੀ ਚਾਲੂ ਕਰ ਦਿੱਤੀਆਂ ਨੇ। ਅਤੇ ਕੱਲ੍ਹ ਨੂੰ ਕੋਈ ਵੀ ਜੇ ਇੱਦਾਂ ਦਾ ਕੇਸ ਪਾਇਆ ਜਾਂਦਾ ਕਿਤੇ ਪੈਨਸ਼ਨ ਏ ਟੀ ਐਮ ਦੁਆਰਾ ਕੱਢੀ ਜਾ ਰਹੀ ਹੈ, ਤਾਂ ਉਹਨਾਂ ਨੂੰ ਜਾਂ ਤਾਂ ਫਿਰ ਜੇ ਉਹ ਬੰਦਾ ਇੱਥੇ ਹੀ ਰਹਿੰਦਾ, ਪੰਦਰਾਂ ਦਿਨ ਦੇ ਅੰਦਰ ਅੰਦਰ ਦਫ਼ਤਰ ਦੇ ਵਿੱਚ ਜਾ ਕੇ ਆਪਣੇ ਜਿਹੜੇ ਓਰੀਜਨਲ ਡਾਕੂਮੈਂਟ ਨੇ ਉਹ ਉਹਨਾਂ ਨੂੰ ਸਬਮਿਟ ਕਰਨੇ ਹੋਣਗੇ, ਕਿਉਂਕਿ ਉਹਨਾਂ ਨੂੰ ਜਿਹੜਾ ਅਜਿਹੇ ਸਬੂਤ ਦੇਣੇ ਹੋਣਗੇ ਕਿ ਜਿਹੜਾ ਪੈਨਸ਼ਨ ਲੈ ਰਿਹਾ ਵਿਅਕਤੀ ਉਹ ਪੰਜਾਬ ਦੇ ਵਿੱਚ ਉਸੇ ਸਮੇਂ ਰਹਿ ਰਿਹਾ ਜਦੋਂ ਉਹ ਪੈਨਸ਼ਨ ਕਢਵਾ ਰਿਹਾ, ਜਿੱਥੇ ਕਿ ਉਹ ਪੈਨਸ਼ਨ ਲੈ ਰਿਹਾ। ਅਜਿਹੇ ਕੇਸਾਂ ਦੇ ਵਿੱਚ ਨਹੀਂ ਪਾਇਆ ਗਿਆ ਤਾਂ ਫਿਰ ਉਹਦੀ ਪੈਨਸ਼ਨ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਵੇਗੀ। ਅਜਿਹਾ ਇੱਕ ਕੇਸ ਜਿਹੜਾ ਉਹ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਪਾਇਆ ਗਿਆ, ਜਿਹੜੇ ਕਿ ਪੈਨਸ਼ਨਰ ਜਿਹੜਾ ਸੀ ਉਹ ਵਿਦੇਸ਼ ਦੇ ਵਿੱਚ ਰਹਿਣ ਲੱਗਿਆ ਅਤੇ ਪੈਨਸ਼ਨ ਉਹਦੀ ਜਿਹੜੀ ਲਗਾਤਾਰ ਜਾਰੀ ਹੈ ਉਹ ਫੈਮਿਲੀ ਮੈਂਬਰ ਲੈ ਰਹੇ ਨੇ।
ਪੈਨਸ਼ਨ ਉਹਦੀ ਲਗਾਤਾਰ ਜਾਰੀ ਹੈ, ਪੈਨਸ਼ਨ ਉਹਦੀ ਫੈਮਿਲੀ ਮੈਂਬਰ ਕਢਵਾ ਰਹੇ ਨੇ ਏਟੀਐਮ ਦੁਆਰਾ। ਜਦੋਂ ਹੁਣ ਗੌਰਮੈਂਟ ਨੇ ਕਾਰਵਾਈ ਕੀਤੀ ਤਾਂ ਪਤਾ ਲੱਗਿਆ ਕਿ ਪੈਨਸ਼ਨਰ ਇੱਥੇ ਮੌਜੂਦ ਹੀ ਨਹੀਂ ਹੈ ਤੇ ਉਹ ਫੈਮਿਲੀ ਮੈਂਬਰ ਜਿਹੜੇ ਨੇ ਉਹ ਲਗਾਤਾਰ ਪੈਨਸ਼ਨ ਕਢਵਾ ਰਹੇ ਨੇ। ਸੋ ਪੈਨਸ਼ਨ ਇਮੀਡੀਏਟਲੀ ਜਿਹੜੀ ਹੈ ਉਹ ਬੰਦ ਕਰ ਦਿੱਤੀ ਹੈ। ਸੋ ਇਹ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।